ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜਗਦੀਪ। ਇਸ ਸਮੇਂ ਹਾਂ ਅਸੀਂ Lake City Rewalsar ਵਿਖੇ। Rewalsar mandi ਤੋਂ 20 ਕਿਲੋਮੀਟਰ ਦੂਰ ਹੈ ਤੇ ਇਹ ਸ਼ਹਿਰ ਝੀਲ ਦੇ ਆਸੇ-ਪਾਸੇ ਵਸਿਆ ਹੋਇਆ ਹੈ। ਇਸ ਸ਼ਹਿਰ ਵਿੱਚ ਹਿੰਦੂ ਧਰਮ, ਸਿੱਖ ਧਰਮ ਤੇ ਬੁੱਧ ਧਰਮ ਇਹਨਾਂ ਦੇ ਪ੍ਰਾਚੀਨ ਇਤਿਹਾਸਕ ਤੀਰਥ ਸਥਾਨ ਬਣੇ ਹੋਏ ਹਨ। Rewalsar ਸ਼ਹਿਰ ਦੇ ਵਿੱਚ ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੈ। ਚਿੜੀਆਘਰ ਦੇ ਸਾਹਮਣੇ ਇਸ ਵੱਡੇ ਮੈਦਾਨ ਵਿੱਚ ਤੁਸੀਂ ਆਰਾਮ ਨਾਲ ਗੱਡੀ ਪਾਰਕ ਕਰ ਸਕਦੇ ਹੋ। ਫਿਲਹਾਲ ਇਸ ਦੀ ਇੱਕ ਸਾਈਡ ਤੇ ਝੂਲੇ ਲੱਗੇ ਹੋਏ ਹਨ। ਸ਼ਹਿਰ ਵਿੱਚ ਛੋਟਾ ਜਿਹਾ ਚਿੜੀਆਘਰ ਬਣਿਆ ਹੋਇਆ ਹੈ ਤੇ ਇਸ ਦੀ ਐਂਟਰੀ ਫੀਸ 20 ਰੁਪਈਏ ਪਰ ਪਰਸਨ ਹੈ। ਸੋਮਵਾਰ ਨੂੰ ਇਹ ਚਿੜੀਆਘਰ ਬੰਦ ਰਹਿੰਦਾ ਹੈ। ਹਾਲਾਂਕਿ ਇਸ ਚਿੜੀਆਘਰ ਦੇ ਵਿੱਚ ਬਹੁਤ ਥੋੜ੍ਹੇ ਜਾਨਵਰ ਰੱਖੇ ਹੋਏ ਹਨ, ਪਰ ਇਸ ਚਿੜੀਆਘਰ ਦੀ ਮੇਨਟੇਨੈਂਸ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਹੈ। Rewalsar ਵਿਖੇ ਸਭ ਤੋਂ ਵੱਡਾ ਮੇਲਾ ਵਿਸਾਖੀ ਦੇ ਸਮੇਂ ਲੱਗਦਾ ਹੈ। ਉਦੋਂ ਆਸ-ਪਾਸ ਦੇ ਪਿੰਡਾਂ ਵਾਲਿਆਂ ਦਾ ਵੱਡਾ ਇਕੱਠ ਇੱਥੇ ਜੁੜਦਾ ਹੈ। ਝੀਲ ਦੇ ਨਾਲ ਨਾਲ ਪੱਕੀ ਸੜਕ ਬਣੀ ਹੋਈ ਹੈ, ਜਿਸ ਤੋਂ ਤੁਸੀਂ ਸਾਰੀ ਝੀਲ ਦੀ ਪਰਿਕਰਮਾ ਕਰ ਸਕਦੇ ਹੋ। ਝੀਲ ਦੇ ਨਾਲ ਨਾਲ ਕਈ ਪਾਰਕਾਂ ਬਣੀਆਂ ਹੋਈਆਂ ਹਨ, ਜਿੱਥੇ ਤੁਸੀਂ ਘੰਟਿਆਂ ਬੱਧੀ ਸਮਾਂ ਬਿਤਾ ਸਕਦੇ ਹੋ। ਸ਼ਹਿਰ ਵਿੱਚ ਹਿੰਦੂ ਧਰਮ ਨਾਲ ਸੰਬੰਧਿਤ ਕਈ ਪ੍ਰਾਚੀਨ ਮੰਦਰ ਹਨ, ਜਿਨ੍ਹਾਂ ਵਿੱਚ ਲੋਮੇਸ਼ ਟੈਂਪਲ, ਸ਼ਿਵ ਟੈਂਪਲ ਅਤੇ ਲਕਸ਼ਮੀ ਨਾਰਾਇਣ ਟੈਂਪਲ ਜ਼ਿਆਦਾ ਪ੍ਰਸਿੱਧ ਹਨ। ਬਾਕੀ ਸਾਰੇ ਸ਼ਹਿਰ ਵਿੱਚ ਘੁੰਮਦਿਆਂ ਹਿੰਦੂ ਧਰਮ ਅਤੇ ਬੁੱਧ ਧਰਮ ਨਾਲ ਸੰਬੰਧਿਤ ਬਹੁਤ ਸਾਰੇ ਛੋਟੇ ਛੋਟੇ ਮੰਦਰ ਅਤੇ ਜਗ੍ਹਾ ਜਗ੍ਹਾ ਮੂਰਤੀਆਂ ਲੱਗੀਆਂ ਦੇਖਣ ਨੂੰ ਮਿਲਦੀਆਂ ਹਨ। Rewalsar ਸ਼ਹਿਰ ਬੁੱਧ ਧਰਮ ਦਾ ਵੀ ਬਹੁਤ ਵੱਡਾ ਕੇਂਦਰ ਹੈ। ਇੱਥੇ ਪਦਮ ਸੰਭਵ ਨਾਮਕ ਬੋਧੀ ਸੰਤ ਹੋਏ ਸਨ, ਜਿਨ੍ਹਾਂ ਨੂੰ ਰਿੰਪੋਸ਼ੇ ਵੀ ਕਿਹਾ ਜਾਂਦਾ ਹੈ। ਉਹਨਾਂ ਨੇ ਤਿੱਬਤ ਵਿੱਚ ਧਰਮ ਦਾ ਪ੍ਰਚਾਰ ਵੀ ਕੀਤਾ ਸੀ। ਬੁੱਧ ਧਰਮ ਦੇ ਪੈਰੋਕਾਰ ਝੀਲ ਨੂੰ ਪਵਿੱਤਰ ਮੰਨਦੇ ਹੋਏ ਇਸ ਦੀ ਪਰਿਕਰਮਾ ਕਰਦੇ ਨਜ਼ਰ ਆਉਂਦੇ ਹਨ। ਹੁਣ ਆਪਾਂ ਜਾ ਰਹੇ ਹਾਂ ਗੁਰੂ ਰਿੰਪੋਸ਼ੇ ਸਟੈਚੂ ਤੇ ਮੋਨੈਸਟਰੀ, ਜੋ ਕਿ Rewalsar ਦਾ ਸਭ ਤੋਂ ਉੱਚਾ ਪੁਆਇੰਟ ਵੀ ਹੈ। ਮੋਨੈਸਟਰੀ ਤੱਕ ਪਹੁੰਚਣ ਲਈ 100 ਦੇ ਕਰੀਬ ਪੌੜੀਆਂ ਚੜ੍ਹਨੀਆਂ ਪੈਂਦੀਆਂ ਹਨ। ਗੁਰੂ ਰਿੰਪੋਸ਼ੇ ਦੀ ਯਾਦ ਵਿੱਚ ਬਹੁਤ ਉੱਚਾ ਸਟੈਚੂ ਬਣਿਆ ਹੋਇਆ ਹੈ, ਜਿਸ ਦੀ ਉਚਾਈ 123 ਫੁੱਟ ਹੈ। ਸਾਰੀ ਮੋਨੈਸਟਰੀ ਬਹੁਤ ਖੂਬਸੂਰਤ ਹੈ।
ਮੋਨੈਸਟਰੀ ਦਾ ਸਾਹਮਣਾ ਪਾਸਾ ਤੁਸੀਂ ਦੇਖ ਸਕਦੇ ਹੋ ਤੇ ਇਸ ਦੇ ਉੱਪਰ ਗੁਰੂ ਰਿੰਪੋਛੇ ਦੀ ਮੂਰਤੀ ਹੈ। ਮੋਨੈਸਟਰੀ ਦੇ ਅੰਦਰ ਬਹੁਤ ਬਰੀਕੀ ਨਾਲ ਨੱਕਾਸ਼ੀ ਕੀਤੀ ਹੋਈ ਹੈ। ਕੰਧਾਂ ਅਤੇ ਛੱਤਾਂ ਉੱਪਰ ਬਹੁਤ ਸਾਰੇ ਰੰਗਾਂ ਦੀ ਮਦਦ ਨਾਲ ਬੜੀ ਬਰੀਕੀ ਨਾਲ ਚਿੱਤਰਕਾਰੀ ਕੀਤੀ ਹੋਈ ਹੈ, ਜੋ ਕਿ ਬੁੱਧ ਧਰਮ ਨਾਲ ਸੰਬੰਧਿਤ ਲਗਭਗ ਸਾਰੀਆਂ ਹੀ ਮੋਨੈਸਟਰੀਆਂ ਵਿੱਚ ਦੇਖਣ ਨੂੰ ਮਿਲਦੇ ਹਨ। ਉਚਾਈ 'ਤੇ ਹੋਣ ਕਰਕੇ ਇਸ ਮੋਨੈਸਟਰੀ ਤੋਂ ਸਾਰੇ ਨਗਰ ਤੇ ਲੇਕ ਦਾ ਵਿਊ ਤੁਸੀਂ ਦੇਖ ਸਕਦੇ ਹੋ। Rewalsar ਸ਼ਹਿਰ ਵਿੱਚ ਹੀ ਗੁਰੂ ਗੋਬਿੰਦ ਸਿੰਘ ਦੀ ਯਾਦ ਵਿੱਚ ਇੱਕ ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜੋ ਕਿ mandi ਦੇ ਰਾਜੇ ਜੋਗਿੰਦਰ ਸੈਨ ਨੇ 1930 ਵਿੱਚ ਬਣਵਾਇਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਮਿੱਤਰ ਪਹਾੜੀ ਰਾਜਿਆਂ ਨਾਲ ਮੁਲਾਕਾਤ ਕੀਤੀ ਸੀ ਤੇ ਉਹ ਲਗਭਗ ਇੱਥੇ ਇੱਕ ਮਹੀਨਾ ਰਹੇ ਸਨ। ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਵਿਖੇ ਪਾਰਕਿੰਗ ਲਈ ਕਾਫੀ ਜਗ੍ਹਾ ਹੈ ਤੇ ਇੱਥੇ ਸੰਗਤ ਦੇ ਰਹਿਣ ਦਾ ਵੀ ਪੂਰਾ ਪ੍ਰਬੰਧ ਹੈ। ਸੂਰਜ ਦੇ ਛਿਪਣ ਤੋਂ ਬਾਅਦ ਝੀਲ ਦੇ ਕਿਨਾਰੇ ਰੋਜ਼ਾਨਾ ਆਰਤੀ ਹੁੰਦੀ ਹੈ। ਹੁਣ ਅਸੀਂ ਜਾ ਰਹੇ ਹਾਂ ਨੈਣਾ ਟੈਂਪਲ, ਜੋ ਕਿ Rewalsar ਤੋਂ 16 ਕਿਲੋਮੀਟਰ ਦੂਰ ਹੈ। ਇਹ ਇਸ ਏਰੀਏ ਦਾ ਹਾਈਐਸਟ ਪੁਆਇੰਟ ਹੈ। ਨੈਣਾ ਮੰਦਰ ਵੱਲ ਜਾਂਦਿਆਂ ਕਾਫੀ ਤਿੱਖੀ ਚੜ੍ਹਾਈ ਪੈਂਦੀ ਹੈ। ਇਹ ਸੜਕ ਭਾਵੇਂ ਛੋਟੀ ਹੈ, ਪਰ ਸਾਰੀ ਦੀ ਸਾਰੀ ਬਣੀ ਹੋਈ ਹੈ। ਸਾਰਾ ਰਸਤਾ ਕੁਦਰਤੀ ਨਜ਼ਾਰਿਆਂ ਨਾਲ ਭਰਿਆ ਹੋਇਆ ਹੈ। ਰਸਤੇ ਵਿੱਚ ਛੋਟੀ ਜਿਹੀ ਸਾਫ਼ ਪਾਣੀ ਦੀ ਝੀਲ ਆਉਂਦੀ ਹੈ। ਇਸ ਨੂੰ ਕੁੰਤੀ ਲੇਕ ਕਿਹਾ ਜਾਂਦਾ ਹੈ ਤੇ ਇਸ ਦਾ ਸੰਬੰਧ ਮਹਾਂਭਾਰਤ ਨਾਲ ਜੋੜਿਆ ਜਾਂਦਾ ਹੈ। ਕੁੰਤੀ ਲੇਕ ਤੋਂ ਥੋੜ੍ਹਾ ਜਿਹਾ ਅਗਲੇ ਪਾਸੇ ਬੁੱਧ ਧਰਮ ਨਾਲ ਸੰਬੰਧਿਤ ਗੁਫਾਵਾਂ ਹਨ। ਜਾਣਕਾਰੀ ਦੀ ਘਾਟ ਕਾਰਨ ਇਹਨਾਂ ਗੁਫਾਵਾਂ ਦੇ ਅੰਦਰ ਜਾਣ ਤੋਂ ਅਸੀਂ ਖੁੰਝ ਗਏ। ਆਖਰੀ 2 ਕਿਲੋਮੀਟਰ ਬਹੁਤ ਤਿੱਖੀ ਚੜ੍ਹਾਈ ਪੈਂਦੀ ਹੈ। ਸਾਹਮਣੇ ਨੈਣਾ ਦੇਵੀ ਟੈਂਪਲ ਦਾ ਐਂਟਰਾਂਸ ਗੇਟ ਤੁਸੀਂ ਦੇਖ ਸਕਦੇ ਹੋ। ਇਸ ਮੰਦਰ ਦੀ ਇਲਾਕੇ ਵਿੱਚ ਕਾਫੀ ਮਾਨਤਾ ਹੈ। ਐਤਵਾਰ ਅਤੇ ਹੋਰ ਛੁੱਟੀ ਵਾਲੇ ਦਿਨ ਇੱਥੇ ਬਹੁਤ ਲੋਕ ਆਉਂਦੇ ਹਨ।
ਮੰਦਰ ਦੇ ਅੰਦਰ ਲੱਕੜੀ ਉੱਪਰ ਬਹੁਤ ਸੁੰਦਰ ਨੱਕਾਸ਼ੀ ਕੀਤੀ ਹੋਈ ਹੈ, ਜੋ ਕਿ ਇਸ ਮੰਦਰ ਦੀ ਦਿੱਖ ਨੂੰ ਹੋਰ ਵੀ ਸੋਹਣਾ ਬਣਾਉਂਦੀ ਹੈ। ਉਚਾਈ ਤੋਂ ਥੱਲੜੀਆਂ ਪਹਾੜੀਆਂ ਦੇ ਸ਼ਾਨਦਾਰ ਵਿਊ ਦੇਖਣ ਨੂੰ ਮਿਲਦੇ ਹਨ। ਉੱਚੀਆਂ ਪਹਾੜੀਆਂ 'ਤੇ ਬਰਫ਼ ਦੇ ਖੂਬਸੂਰਤ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਨੈਣਾ ਦੇਵੀ ਮੰਦਰ ਤੋਂ ਬਿਨਾਂ ਇੱਥੇ ਕਈ ਹੋਰ ਦੇਵਤਿਆਂ ਨਾਲ ਸੰਬੰਧਿਤ ਮੰਦਰ ਵੀ ਬਣੇ ਹੋਏ ਹਨ। Rewalsar ਯਾਤਰਾ ਦੌਰਾਨ ਇਸ ਮੰਦਰ ਜ਼ਰੂਰ ਆਉਣਾ ਚਾਹੀਦਾ ਹੈ। ਕੁਦਰਤੀ ਮਾਹੌਲ ਵਿੱਚ ਬਣੇ ਇਸ ਮੰਦਰ ਵਿੱਚ ਆ ਕੇ ਸਾਨੂੰ ਬਹੁਤ ਆਨੰਦ ਮਿਲਦਾ ਹੈ। ਇਸ ਯਾਤਰਾ ਦੀ ਇੱਥੇ ਸਮਾਪਤੀ ਕਰਦੇ ਹਾਂ। ਜਲਦ ਹੀ ਮਿਲਾਂਗੇ ਨਵੇਂ ਸਫ਼ਰ ਵਿੱਚ। ਤਦ ਤੱਕ ਲਈ ਧੰਨਵਾਦ, ਰੱਬ ਰਾਖਾ।